ਗੱਟੂ ਹੁਣ ਚਾਈਨਾ ਨਾਲ ਬਿਲਕੁਲ ਨਹੀਂ ਉਡਾਉਣਾ। ਹੁਣ ਆਪਾਂ ਧਾਗੇ ਵਾਲੀ ਡੋਰ ਲਿਆਂਦੀ ਆ, ਉਹਨਾਂ ਸਾਨੂੰ ਲਿਆ ਕੇ ਦਿੱਤੀ ਉਹਨਾਂ ਨੇ, ਇਹ ਡੋਰ ਉਡਾਓ। ਆਪਾਂ ਪੋਕਿਟ ਮਨੀ ਇਹ ਵੱਡੇ ਨ- ਪੁਲਿਸ ਵਾਲੇ ਅੰਕਲ ਨੇ ਲੈ ਕੇ ਦਿੱਤੀ ਡੋਰ।
ਕਿੰਨੇ ਲਿਆ ਕੇ ਦਿੱਤੀ ਡੋਰ?
ਕਹਿੰਦੇ ਹੁਣ ਇਹਨਾਂ ਉਡਾਓ ਤੇ ਉਹ ਚਾਈਨਾ ਗੱਟੂ ਛੱਡ ਦਿਓ। ਤੇ ਮੈਂ ਪੋਕਿਟ ਮਨੀ ਇਕੱਠੀ ਕਰਕੇ ਗੱਟੂ ਲਿਆਂਦਾ ਸੀ ਚਾਈਨਾ ਦਾ, ਤੇ ਉਹ ਵੀ ਮੈਂ ਸਾਰਾ ਸਾੜਤਾ ਹੁਣ। ਤੇ ਹੁਣ ਮੈਂ ਇਹ ਕਹਿਣਾ ਚਾਹੁੰਦਾ, ਚਾਈਨਾ ਡੋਰ ਨਾਲ ਨਾ ਉਡਾਓ ਤੇ ਉਹਨਾਂ ਸਖਤ ਬੰਦੀ ਕੀਤੀ ਜਾਵੇ ਚਾਈਨਾ ਡੋਰ ਨੂੰ।
ਸਰ, ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਅਸੀਂ ਗੁਰੂ ਨਾਨਕ ਵਾੜਾ ਦੇ ਰਹਿਣ ਵਾਲੇ ਹਾਂ, ਜਿਹਨੀ ਨੀਡ ਵਾਲੀ ਗਲੀ ਦੇ ਵਿੱਚ।
ਕੀ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪੰਜਾਬ ਪੁਲਿਸ ਵਿੱਚ ਏਐਸਆਈ ਹਾਂ, ਟ੍ਰੈਫਿਕ ਪੁਲਿਸ ਦੇ ਵਿੱਚ ਲੱਗੇ ਹਾਂ, ਡਿਊਟੀ ਕਰ ਰਹੇ ਹਾਂ।
ਹਾਂਜੀ, ਅੱਜ ਕੀ ਉਪਰਾਲਾ ਕੀਤਾ ਗਿਆ ਗੁਰੂ ਨਾਨਕ ਵਾੜਾ ਵਿੱਚ?
ਉਪਰਾਲਾ ਦੇਖੋ ਜੀ, ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਵੀਰਾਂ ਨਾਲ ਮੈਂ ਗੱਲਬਾਤ ਕੀਤੀ ਸੀ ਕਿ ਭਾਈ ਚਾਈਨਾ ਡੋਰ ਜਿਹੜੀ ਹੈ ਲੋਕਾਂ ਦੇ ਗਲੇ ਵੱਢੇ ਜਾ ਰਹੇ ਆ, ਬੱਚਿਆਂ ਦੇ ਵੀ, ਵੱਡਿਆਂ ਦੇ ਵੀ, ਸਾਡਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ। ਕੱਲ੍ਹ ਨੂੰ ਸਾਡਾ ਮਾਂ ਸਾਡਾ ਬੱਚਾ ਵੀ ਕਿਸੇ ਦਾ ਜਾਂ ਸਾਡਾ ਪਰਿਵਾਰ ਦਾ ਮੈਂਬਰ ਵੀ ਕੋਈ ਹੋ ਸਕਦਾ, ਕਿਉਂਕਿ ਸਾਨੂੰ ਸੀਪੀ ਸਾਹਿਬ ਨੇ, ਸਰਦਾਰ ਗੁਰਪ੍ਰੀਤ ਸਿੰਘ ਜੀ ਸਾਡੇ ਮਾਨਯੋਗ ਸੀਪੀ ਸਾਹਿਬ, ਉਹਨਾਂ ਨੇ ਸਮਝਾਇਆ, ਪ੍ਰੇਰਿਆ ਸੀ ਸਾਨੂੰ ਸਾਰਿਆਂ ਪੁਲਿਸ ਅਫ- ਮੁਲਾਜ਼ਮਾਂ ਨੂੰ ਇਕੱਤਰ ਕਰਕੇ। ਉਸ ਤੋਂ ਬਾਅਦ ਸਰਦਾਰ ਹਰਪਾਲ ਸਿੰਘ ਜੀ ਦੇ ਸਾਡੇ ਟ੍ਰੈਫਿਕ ਦੇ ਨੇ ਐਸਪੀ ਸਾਹਿਬ, ਉਹਨਾਂ ਨੇ ਵੀ ਸਾਨੂੰ ਕਿਹਾ ਸੀ ਕਿ ਭਾਈ ਜਿੱਥੇ ਵੀ ਕੋਈ ਚਾਈਨਾ ਡੋਰ ਦਾ ਇਹੋ ਜਿਹਾ ਹੁੰਦਾ ਕੰਮ, ਉਹਨੂੰ ਫੜੋ, ਫੜਾਓ। ਲੇਕਿਨ ਅਸੀਂ ਪਹਿਲਾਂ ਇਹ ਕੋਸ਼ਿਸ਼ ਕੀਤੀ ਵੀ ਆਪਾਂ ਬੱਚਿਆਂ ਨੂੰ ਪ੍ਰੇਰਿਆ ਵੀ ਭਾਈ ਜਿਹਦੇ ਕੋਲ ਹੈਗੀ ਆ ਲਿਆਓ। ਉਹ ਕਹੇ, ਬੱਚਿਆਂ ਨੇ ਕਿਹਾ ਵੀ ਸਾਡੇ ਕੋਲ ਪਿਛਲੇ ਸਾਲ ਦੀਆਂ ਪਈਆਂ। ਮੈਂ ਕਿਹਾ ਜੀ ਕੋਈ ਨਹੀਂ, ਪਿਛਲੇ ਸਾਲ ਦੀਆਂ ਲਿਆਓ, ਜਿਹਨੇ ਐਰਕੀ ਵੀ ਕਿਸੇ ਨੇ ਗਲਤੀ ਨਾਲ ਲਿਆਂਦੀ ਹੈ ਮੁੱਲ, ਲਿਆਓ ਇੱਥੇ ਸਾੜੀਏ।
ਕਾਫੀ ਸਾਰੇ ਗੱਟੂ ਜਿਹੜੇ ਸੀ ਇੱਥੇ ਅੱਗ ਲਾ ਕੇ ਸਾੜੇ ਗਏ ਆ, ਤਾਂ ਕਿ ਅਸੀਂ ਚਾਈਨਾ ਡੋਰ ਤੋਂ ਆਪਣੀ ਜਾਨ ਬਚਾ ਸਕੀਏ, ਹੋਰਨਾਂ ਦੀ ਵੀ ਜਾਨ ਬਚਾ ਸਕੀਏ।
ਇਹ ਜਿਹੜੇ ਦੋ ਚਾਰ ਤੁਹਾਡੇ ਆਪਣੇ ਘਰ ਦੇ ਲਾਗੇ, ਉਹਨਾਂ ਨੂੰ ਹੀ ਪ੍ਰੇਰਿਤ ਕੀਤਾ ਕਿ ਪੂਰੇ ਏਰੀਏ ਨੂੰ ਪ੍ਰੇਰਿਤ?
ਨਹੀਂ, ਅਸੀਂ ਪੂਰੇ ਗੁਰੂ ਨਾਨਕ ਵਾੜੇ ਵਿੱਚੋਂ ਇਕੱਤਰ ਇਕੱਤਰ ਕੀਤੇ ਆ।
ਕਿੰਨੇ ਕੁ ਘਰ ਹੈਗੇ ਆ ਮੁਹੱਲੇ 'ਚ?
ਕਰੀਬ ਆਪਾਂ ਲਾ ਲਓ ਕਿ ਵੀਹ ਪੱਚੀ ਘਰਾਂ ਦੇ ਵਿੱਚ ਕਿਹਾ, ਜਿਨ੍ਹਾਂ ਦੇ ਵਿੱਚੋਂ ਕਾਫੀਆਂ ਨੇ ਲੈ ਕੇ ਲਿਆ ਕੇ ਦਿੱਤੇ ਸਾਨੂੰ ਇਸ ਗੱਟੂ।
ਹਾਂਜੀ ਜੀ।
ਉਹ ਅੱਗ ਲਾ ਕੇ ਅਸੀਂ ਸਾੜੇ ਨੇ ਸਾਰਿਆਂ ਨੇ, ਪੂਰੇ ਮੁਹੱਲਾ ਵਾਲਿਆਂ ਨੇ।
ਵੇਖਿਆ ਵੀ ਗਿਆ ਇੱਕ ਦੋ ਚੋਰੀ ਬੱਚੇ ਨੇ ਲਿਆਂਦੇ ਤੇ ਤੁਹਾਡੇ ਵੱਲੋਂ ਉਹ ਵੀ ਵਿੱਚ ਪਾ ਕੇ ਸ- ਸਾੜੇ ਗਏ, ਖੋਲ ਕੇ ਜੀ ਉਹਨਾਂ ਨੇ।
ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਗਿਆ ਵੀ ਪੁੱਤ, ਕੱਲ੍ਹ ਨੂੰ ਸਾਡਾ ਬੱਚਾ ਵੀ ਹੋ ਸਕਦਾ, ਜਿਹਦੇ ਸਾਡਾ ਪਰਿਵਾਰ ਦਾ ਮੈਂਬਰ ਵੀ ਕੋਈ ਹੋ ਸਕਦਾ, ਉਹ ਰਾਹ ਜਾਂਦਾ ਹੋਵੇ ਮੋਟਰਸਾਈਕਲ 'ਤੇ, ਸਕੂਟਰ 'ਤੇ ਜਾਂ ਘਰ ਦੇ ਉੱਤੇ ਕੋਈ ਛੱਤ 'ਤੇ ਖਲੋਤਾ ਹੋਵੇ ਤਾਂ ਉਹਦੇ ਵੀ ਫਿਰ ਸਕਦੀ ਹੈ।
ਜੀ। ਬੱਚਿਆਂ ਨਾਲ ਗੱਲਬਾਤ ਕੀਤੀ, ਕਹਿੰਦੇ ਉਹ ਪੋਕਟ ਮਨੀ ਆਪਾਂ ਜੋੜ ਜੋੜ ਕੇ ਰੱਖੀ ਸੀ, ਪਰ ਚੋਰੀ ਲਿਆਂਦੇ ਸੀ। ਫਿਰ ਵੀ ਉਸ ਦੇ ਬਾਅਦ ਹੀ ਤੁਹਾਡੇ ਕੋਲ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਅਸੀਂ ਬੱਚਿਆਂ ਨੂੰ ਇਹ ਕਿਹਾ, ਠੀਕ ਹੈ, ਜਿਸ ਤਰ੍ਹਾਂ ਵੀ ਤੁਸੀਂ ਇਕੱਤਰ ਕਰਕੇ ਮਾਇਆ ਲਿਆਂਦੀ, ਪੈਸੇ ਇਕੱਠੇ ਕਰਕੇ ਲਿਆਂਦੀ ਆ, ਪਰ ਲੇਕਿਨ ਜਿਹੜੀ ਅਸਲੀਅਤ ਹੈ, ਸੱਚਾਈ ਇਹ ਆ ਵੀ ਤੁਹਾਡਾ ਵੀ ਨੁਕਸਾਨ ਹੋ ਸਕਦਾ, ਤੁਹਾਡੀ ਧੌਣ ਵੱਢੀ ਜਾਵੇ, ਫਿਰ ਕੀ ਕਰੋਗੇ?
ਹੂੰ
ਅੱਜ ਤਾਂ ਆਪਾਂ ਹਜ਼ਾਰ ਪੰਦਰਾਂ ਸੌ ਦਾ ਗੱਟੂ ਸਾੜ ਦਾਂਗੇ, ਲੇਕਿਨ ਜੇ ਕਿਸੇ ਧੌਣ 'ਤੇ ਫਿਰ ਗਿਆ, ਸੱਠ ਸੱਤਰ ਹਜ਼ਾਰ ਰੁਪਇਆ ਲਾਊਗਾ ਹਸਪਤਾਲ ਦੇ ਵਿੱਚ, ਹੋ ਸਕਦਾ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਹੂੰ ਹੂੰ। ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਹੀਂ ਹਟਣ?
ਅਸੀਂ ਤਾਂ ਹੱਥ ਜੋੜ ਕੇ ਕਹਿੰਦੇ, ਬੇਨਤੀ ਕਰਦੇ ਹਾਂ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ, ਸਾਡੇ ਸੀ ਪੀ ਸਾਹਿਬ ਜੀ ਨੇ ਉਪਰਾਲਾ ਕੀਤਾ, ਸਾਡੇ ਮਾਨਯੋਗ ਟ੍ਰੈਫਿਕ ਦੇ ਜਿਹੜੇ ਐਸ ਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨੇ ਉਪਰਾਲਾ ਕੀਤਾ, ਸਾਨੂੰ ਸਮਝਾਉਂਦੇ ਨੇ, ਪ੍ਰੇਰਦੇ ਨੇ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਓ, ਆਪਣੀ, ਆਪਣੇ ਪਰਿਵਾਰ ਦੀ ਅਤੇ ਆਪਣੇ ਆਂਢ ਗੁਆਂਢ, ਆਪਣੇ ਪਰਿਵਾਰਾਂ ਦੀ, ਹੋਰਨਾਂ ਦੇ ਪਰਿਵਾਰਾਂ ਦੀ ਜਾਨ ਬਚਾਓ ਇਸ ਖੂਨੀ ਡੋਰ ਕੋਲੋਂ।
ਤੁਸੀਂ ਕਿੱਥੇ ਨੌਕਰੀ ਕਰਦੇ, ਕਿੱਥੇ ਡਿਊਟੀ ਤੁਹਾਡੀ ਜੀ?
ਮੈਂ ਟ੍ਰੈਫਿਕ ਪੁਲਿਸ ਵਿੱਚ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ ਹੀ।
ਇਹ ਤੁਹਾਡੇ ਵੱਲੋਂ ਹੀ ਇਕੱਲਾ ਉਪਰਾਲਾ ਕਿ ਤੁਹਾਡੇ ਸਾਥੀਆਂ ਵੱਲੋਂ ਹੋਰ ਵੀ ਤੁਹਾਡੇ ਥਾਣੇਦਾਰ ਨੇ?
ਹੋਰ ਵੀ ਵੇਖ ਕੇ ਕਰਨਗੇ ਜੀ, ਅਸੀਂ ਤਾਂ ਕੋਸ਼ਿਸ਼ ਕੀਤੀ।
ਇਹ ਪਹਿਲਾਂ ਪਹਿਲਾਂ ਹੀ ਹੈ ਤੁਹਾਡੇ ਅੱਖਾਂ 'ਚ ਕਿ ਹੋਰ ਵੀ ਕੋਈ ਡਿਊਟੀ ਵਾਲੇ ਅਫਸਰ ਨੇ ਪ੍ਰੇਰਿਤ ਕੀਤਾ ਮਤਲਬ?
ਹੋ ਸਕਦਾ ਕਿਸੇ ਨੇ ਹੋਰ ਵੀ ਕੀਤਾ ਹੋਵੇ। ਸਾਡੇ ਸ ਆਪਣਾ ਸਰਦਾਰ ਦਲਜੀਤ ਸਿੰਘ ਜੀ ਹੈਗੇ ਨੇ ਐਸ ਸੀ ਸਾਹਿਬ, ਜਿਹੜੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨੇ, ਉਹ ਵੀ ਬਹੁਤ ਇਹੋ ਜਿਹਾ ਉਪਰਾਲਾ ਕਰਦੇ, ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਪ੍ਰੇਰਦੇ ਨੇ, ਉਹਨਾਂ ਦੀ ਮੀਟਿੰਗਾਂ ਕਰਦੇ ਨੇ।
ਜੀ
ਸਕੂਲਾਂ ਵਿੱਚ ਮੀਟਿੰਗਾਂ ਕਰਕੇ ਬੱਚਿਆਂ ਨੂੰ ਸਕੂਲਾਂ ਵਿੱਚ ਪ੍ਰੇਰਦੇ ਨੇ ਵੀ ਅੱਜ ਤੋਂ ਬਾਅਦ ਚਾਈਨਾ ਡੋਰ ਨਹੀਂ ਉਡਾਉਣੀ, ਪ੍ਰਣ ਕਰਾਉਂਦੇ ਨੇ ਉਹਨਾਂ ਕੋਲੋਂ।
ਜੀ।
ਇਹ ਵੀ ਸਰਦਾਰ ਹਰਪਾਲ ਸਿੰਘ ਜੀ ਨੇ, ਸਾਡੇ ਸੀ ਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਸਮਝਾ ਪ੍ਰੇਰਿਆ ਹੋਇਆ। ਸਰਦਾਰ ਦਲਜੀਤ ਸਿੰਘ ਜੀ ਨੇ S I traffic education cell ਦੇ, ਉਹ ਵੀ ਜਾ ਕੇ ਘਰ ਘਰ ਜਾ ਕੇ ਵੀ ਕੋਸ਼ਿਸ਼ ਕਰਦੇ ਨੇ, ਜਿੱਥੇ ਵੀ ਉਹਨਾਂ ਨੂੰ ਮ- ਮੌਕਾ ਮਿਲਦਾ ਉਹ ਸਕੂਲਾਂ ਜਾ ਰਹੇ ਨੇ, ਸਕੂਲਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਝਾਉਂਦੇ ਨੇ, ਟੀਚਰਾਂ ਨੂੰ, ਪ੍ਰਿੰਸੀਪਲਾਂ ਰਾਹੀਂ ਉਹਨਾਂ ਨੂੰ ਸਮਝਾ ਕੇ ਇਹ ਦੱਸਦੇ ਨੇ ਵੀ ਭਾਈ ਅੱਜ ਤੋਂ ਬਾਅਦ ਚਾਈਨਾ ਡੋਰ ਨਾਲ ਗੁੱਡੀ ਨਹੀਂ ਉਡਾਉਣੀ, ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਓ, ਤਾਂ ਕਿ ਅਸੀਂ ਆਪਣੀ ਜਾਨ ਮਾਲ ਦੀ ਰਾਖੀ ਕਰ ਸਕੀਏ, ਸਾਡੀ ਜਾਨ ਬਚ ਸਕੇ।
ਪਰ ਇੰਨੀਆਂ ਜਾਨਾਂ ਜਾਣ ਦੇ ਬਾਵਜੂਦ ਵੀ, ਇੰਨੇ ਜ਼ਖਮੀ ਹੋਣ ਦੇ ਬਾਵਜੂਦ ਲੋਕ ਕਿਉਂ ਨਹੀਂ ਬਾਜ਼ ਆ ਰਹੇ?
ਇਹ ਸਾਡੀ ਮਾੜੀ ਮੱਤ ਹੈ, ਸੋਚ ਮਾੜੀ ਆ, ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਹਟਾਉਂਦੇ।
ਕੀ ਅਪੀਲ ਹੈ ਤੁਹਾਡੇ ਵੱਲ?
ਇਹ ਸਾਡੀ ਇਹੀ ਬੇਨਤੀ ਹੈ ਵੀ ਜੇ ਕਿਸੇ ਦੇ ਬੱਚੇ ਦੀ ਗਈ, ਸਾਡੇ ਦੇ ਵੀ ਜਾ ਸਕਦੀ ਹੈ, ਕਿਸੇ ਡੋਰ ਫਿਰੀ ਸਾਡੇ ਦੇ ਫਿਰ ਸਾਡੇ ਵੀ ਫਿਰ ਸਕਦੀ ਆ। ਸਾਡੇ ਮੁਹੱਲੇ 'ਚ ਵੀ ਇਸ ਤਰ੍ਹਾਂ ਦਾ ਇੱਕ ਕਾਂਡ ਹੋਇਆ ਸੀ ਪਿਛਲੇ ਸਾਲ, ਉਹ ਸਾਰੇ ਕਮ ਸੇ ਕਮ ਉਹਦੇ ਚਾਲੀ ਪੰਜਾਹ ਟਾਂਕੇ ਲੱਗੇ ਸੀ, ਸਾਰੀ ਗਰਦਨ ਫਿਰ ਗਈ ਸੀ, ਲੇਕਿਨ ਸ਼ੁਕਰ ਹੈ ਪਰਮਾਤਮਾ ਦਾ, ਉਸ ਬੱਚੇ ਦਾ ਬਚਾਅ ਹੋ ਗਿਆ।
ਉਹਨੂੰ ਵੇਖ ਕੇ ਹੀ ਇਹ ਡੋਰ ਬੰਦ ਕੀਤੀ ਗਈ ਤੁਹਾਡੇ ਵੱਲੋਂ ਹੀ ਉਪਰਾਲਾ?
ਉਹਨੂੰ ਵੀ ਦੇਖਿਆ, ਹੋਰ ਵੀਡੀਓ ਵੀ ਦੇਖੀਆਂ ਸਨ, ਜਿਸ ਕਰਕੇ ਮਨ 'ਚ ਵੀ ਇੱਕ ਵਲਵਲਾ ਉੱਠਿਆ ਵੀ ਭਾਈ ਇਹ ਗਲਤ ਗੱਲ ਹੈ।
ਠੀਕ ਹੈ।